ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਕੌਮੀ ਪ੍ਰਧਾਨ ਸ਼੍ਰੀ ਆਸਾ ਸਿੰਘ ਜੀ, ਇਹਨਾਂ ਦਾ ਮੈਂ ਬਹੁਤ ਬਹੁਤ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਔਰ ਸਮੁੱਚੀ ਟੀਮ ਦਾ, ਸਾਡੇ ਸ੍ਰੀ ਸੀਨੀਅਰ ਕਾਉਂਸਲਰ ਸ਼੍ਰੀ ਚੇਤਰਾਮ ਰਤਨ ਜੀ ਅਤੇ ਸਾਡੀ ਸਮੁੱਚੀ ਆਲ ਇੰਡੀਆ ਹਿਊਮਨ ਰਾਈਟਸ ਦੀ ਜਿੰਨੀ ਵੀ ਟੀਮ ਹੈ, ਦਾਸ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਇਹਨਾਂ ਨੇ ਮੈਨੂੰ ਆਪਣੇ ਪਰਿਵਾਰ ਦਾ ਮੈਂਬਰ ਬਣਾਇਆ। So I will try my best ਕਿ ਮੈਂ ਆਪਣੀਆਂ ਬੈਸਟ ਸੇਵਾਵਾਂ ਜਿਹੜੀਆਂ ਨੇ ਔਰ ਉਹ ਇਹਦੇ ਵਾਸਤੇ ਮੈਂ ਦੇ ਸਕਾਂ। ਪਹਿਲਾਂ ਵੀ ਸਮਾਜ ਦੇ ਵਿੱਚ ਮੇਰੀ ਕੋਸ਼ਿਸ਼ ਹਰ ਹਮੇਸ਼ਾ ਰਹੀ ਹੈ ਕਿ ਕਿਸੇ ਵੀ ਗਰੀਬ ਨੂੰ, ਸਾਰਿਆਂ ਨੂੰ ਬਰਾਬਰ ਦਾ ਇਨਸਾਫ ਜਾਂ ਬਰਾਬਰ ਦਾ ਦਰਜਾ ਸਾਰਿਆਂ ਨੂੰ ਮਿਲਣਾ ਚਾਹੀਦਾ ਔਰ ਕਿਸੇ ਦੇ ਹੱਕਾਂ ਦੀ ਜਿਹੜੀ ਰਾਖੀ ਆ, ਉਹਦੇ ਵਾਸਤੇ ਇੱਕ ਲੋਕ ਭਲਾਈ ਸੇਵਾ ਸੁਸਾਇਟੀ ਦਾ ਪ੍ਰੈਜ਼ੀਡੈਂਟ ਹੁੰਦਿਆਂ ਦਾਸ ਪਹਿਲਾਂ ਵੀ ਅ, ਯਤਨਸ਼ੀਲ ਰਿਹਾ। ਹੁਣ ਅੱਗੇ ਤੋਂ ਮੈਂ ਆਸਾ ਸਿੰਘ ਜੀ ਉਹਨਾਂ ਦੀ, ਪ੍ਰਧਾਨ ਸਾਹਿਬ ਉਹਨਾਂ ਦੀ ਅਗਵਾਈ ਦੇ ਵਿੱਚ I will try my best ਕਿ ਮੈਂ ਵੱਧ ਤੋਂ ਵੱਧ ਹੋਰ ਵਧੀਆ ਸੇਵਾਵਾਂ ਦੇ ਸਕਾਂ। ਮੈਨੂੰ ਇੰਡਸਟਰੀਅਲ ਵਿੰਗ ਦਾ ਜੋ ਪ੍ਰੈਜ਼ੀਡੈਂਟ ਬਣਾਇਆ ਗਿਆ, ਉਸ ਇੰਡਸਟਰੀ ਨਾਲ ਸੰਬੰਧਿਤ ਜੋ ਵੀ ਮੁਸ਼ਕਲਾਂ ਨੇ, ਉਹ ਵੀ ਮੈਂ ਪ੍ਰਧਾਨ ਜੀ ਦੇ ਤੇ ਸਮੁੱਚੀ ਆਪਣੀ ਜਿਹੜੀ ਬੋਡੀ ਆ ਉਹਦੇ ਅੱਗੇ ਰੱਖਾਂਗਾ। ਸੋ ਉਹਨਾਂ ਦਾ ਵੀ ਆਪਾਂ ਦਰਜਾ ਦਰਜਾ, ਕਿਉਂਕਿ ਆਪਾਂ ਨੂੰ ਪਤਾ ਕਿ ਪੰਜਾਬ ਦੇ ਵਿੱਚੋਂ ਇੰਡਸਟਰੀ ਵੀ ਪਲਾਇਨ ਕਰਕੇ ਬਾਹਰ ਦੀਆਂ ਸਟੇਟਾਂ ਦੇ ਵਿੱਚ ਜਾ ਰਹੀ ਆ। ਸੋ ਰੁਜ਼ਗਾਰ ਦੇ ਲਈ ਇਹ ਵੀ ਸਾਡਾ ਸਾਰਿਆਂ ਦਾ ਬਹੁਤ ਬੜਾ ਮੁੱਢਲਾ ਫਰਜ਼ ਬਣਦਾ ਹੈ। ਸੋ ਮੈਂ ਉਹਦੇ ਲਈ ਵੀ I will try my best. ਬਾਕੀ ਇਹ ਸੰਸਥਾ ਪਹਿਲਾਂ ਵੀ ਅ, ਆਪਾਂ ਨੂੰ ਪਤਾ ਹੈ ਕਿ ਜਾਤ ਤੋਂ, ਪਾਤ ਤੋਂ, ਧਰਮ ਤੋਂ ਉੱਪਰ ਉੱਠ ਕੇ, ਸਮਾਜਿਕ, ਆਰਥਿਕ, ਰਾਜਨੀਤਿਕ ਸਾਰੇ ਖੇਤਰਾਂ ਤੋਂ ਉੱਪਰ ਉੱਠ ਕੇ ਮਨੁੱਖਤਾ ਦੀ ਭਲਾਈ ਵਾਸਤੇ ਕੰਮ ਕਰਦੀ ਹੈ। ਸੋ ਮੈਂ ਵੀ ਅੱਜ ਇਹਦਾ ਇੱਕ ਮੈਂਬਰ ਬਣਨ ਤੇ ਬਹੁਤ ਖੁਸ਼ੀ ਮੈਂ ਤੇ ਮਾਣ ਮਹਿਸੂਸ ਕਰ ਰਿਹਾ।
ਜਿਹੜੇ ਨਸ਼ੇ 'ਚ ਨੌਜਵਾਨ ਜਾ ਰਹੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਉਹਨਾਂ ਨੂੰ ਇਹੀ ਉਪਦੇਸ਼ ਹੈ ਕਿ ਉਹ ਵੱਧ ਤੋਂ ਵੱਧ ਸਿੱਖਿਆ ਲੈ ਕੇ ਆਪਣੇ ਦੇਸ਼ ਦੇ ਵਿੱਚ, ਵਿਦੇਸ਼ਾਂ ਨੂੰ ਜਾਣ ਦੀ ਬਜਾਏ ਵੀ ਆਪਣੇ ਦੇਸ਼ ਦੇ ਵਿੱਚ ਵੱਧ ਤੋਂ ਵੱਧ ਆਪਣੀ, ਕਿਉਂਕਿ ਉਹ ਆਪਣੇ ਮਾਂ-ਬਾਪ ਦਾ, ਆਪਣੀ ਦੇਸ਼ ਦਾ, ਆਪਣੇ ਧਰਮ ਦਾ, ਕੌਮ ਦਾ ਸਰਮਾਇਆ ਹੁੰਦੇ ਆ। ਸਾਡੇ ਪੰਜਾਬ ਦੀ ਜਿਹੜੀ ਨੌਜਵਾਨੀ ਹੈ, ਦਾਸ ਉਹਨੂੰ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਉਹ ਖੇਡਾਂ ਵਾਲੇ ਪਾਸੇ ਨੂੰ ਪ੍ਰੇਰਿਤ ਹੋ ਕੇ ਤੋ ਇਹਨਾਂ ਮਾੜੀਆਂ ਲਿਆਮਤਾਂ ਤੋਂ ਬਚਣ, ਕਿਉਂਕਿ ਨਸ਼ੇ ਜਿਹੜੇ ਨੇ ਉਹ ਆਪਾਂ ਨੂੰ ਪਤਾ ਹੀ ਆ, ਇਕੱਲਾ ਇੱਕ ਪਰਿਵਾਰ ਨਹੀਂ, ਇੱਕ ਪਰਿਵਾਰ ਨੂੰ ਹੀ ਨਹੀਂ, ਉਹ ਪੂਰੇ ਸਮਾਜ ਨੂੰ ਬਰਬਾਦ ਕਰ ਦਿੰਦੇ ਆ। ਸੋ ਸਾਰੇ ਸਮਾਜ ਦੇ ਲਈ ਹੀ ਇਹ ਹਾਨੀਕਾਰਕ ਹੁੰਦੇ।
ਅਹ ਪ੍ਰਧਾਨ ਜੀ, ਤੁਹਾਨੂੰ ਇੰਡਸਟਰੀ ਵਿੰਗ ਨਾਲ ਜੋੜਿਆ ਗਿਆ, ਇਹ ਨੌਜਵਾਨਾਂ ਨੂੰ ਐਂਟਰਪ੍ਰੀਨਿਓਰਸ਼ਿਪ ਦਾ ਸੁਨੇਹਾ ਦਿੰਦੇ ਹੋਏ ਆਪਣੇ ਰੁਜ਼ਗਾਰ ਕਰਨ ਲਈ ਕੋਈ ਸੁਨੇਹਾ ਦਿਓ।
ਨੌਜਵਾਨਾਂ ਨੂੰ ਚਾਹੀਦਾ ਕਿ ਕਿੱਤਾ ਮੁਖੀ ਕੋਰਸ ਜਿਹੜੇ ਨੇ ਉਹਨਾਂ ਨੂੰ ਚੁਣਨ। ਭਾਵੇਂ ਸਰ- ਆਪਾਂ ਨੂੰ ਪਤਾ ਕਿ ਮੁੱਖ ਸਮੇਂ ਦੀਆਂ ਸਰਕਾਰਾਂ ਨੇ ਵੀ ਕੁਛ I T I ਕਾਲਜ ਖੋਲ੍ਹੇ ਹੋਏ ਨੇ ਜਾਂ ਕੁਛ ਕਿੱਤਾ ਮੁਖੀ ਜਿਹੜੇ ਕੋਰਸ ਨੇ, ਕੋਈ ਟੈਕਸਟਾਈਲ ਨਾਲ ਸੰਬੰਧਿਤ, ਕੋਈ ਹੋਰ ਜੋ ਮਤਲਬ ਇਲੈਕਟ੍ਰੀਸ਼ੀਅਨ ਨਾਲ ਸੰਬੰਧਿਤ, ਮਕੈਨੀਕਲ ਨਾਲ ਸੰਬੰਧਿਤ, ਅਜਿਹੇ ਕਿੱਤਾ ਮੁਖੀ ਕੋਰਸ ਜਿਹੜੇ ਨੇ ਅਪਣਾ ਕੇ ਜਿਹੜੇ ਨੌਜਵਾਨ ਆ, ਉਹ ਇੰਡਸਟਰੀ ਦੇ ਵਿੱਚ ਅੱਜ ਬਹੁਤ ਜ਼ਰੂਰਤ ਆ। ਬਟ ਉਹ ਸਕਿਲਡ ਜਿਹੜੇ ਸੁਪਰਵਾਈਜ਼ਰ ਜਾਂ ਸਕਿਲਡ ਮੈਨੇਜਰ ਨੇ, ਉਹਨਾਂ ਦੀ ਜ਼ਰੂਰਤ ਆ, ਜਿਨ੍ਹਾਂ ਨੂੰ ਜਿਹਨਾਂ ਦੀ ਕੁਆਲੀਫਿਕੇਸ਼ਨ ਉਸ ਟਾਈਪ ਦੀ ਹੁੰਦੀ ਆ। ਸੋ ਨੌਜਵਾਨਾਂ ਨੂੰ ਇਹੀ ਹੈ ਕਿ ਆਪਣੇ ਕਿੱਤਾ ਮੁਖੀ ਕੋਰਸਾਂ ਦੇ ਨਾਲ ਉਹ ਜੁੜਨ।
ਠੀਕ ਹੈ ਜੀ।
ਪ੍ਰਧਾਨ ਜੀ, ਗੱਲ ਨੂੰ ਸਮਰਾਈਜ਼ ਕਰਦੇ ਹੋਏ ਮੁੱਖ ਉਪਰਾਲੇ ਕੀ ਰਹਿਣਗੇ ਤੁਹਾਡੇ ਇਸ ਸੰਸਥਾ ਦੇ ਵਿੱਚ ਸੇਵਾ ਕਰਨ ਦੇ?
ਇਸ ਸੰਸਥਾ ਦੇ ਵਿੱਚ ਜੋ ਵੀ ਸੰਸਥਾ, ਜੋ ਵੀ ਮੇਰੇ ਪ੍ਰਧਾਨ ਸਾਹਿਬ, ਜੋ ਵੀ ਮੇਰੀ ਬਾਡੀ ਮੇਰੀ ਲਗਾਏਗੀ, ਮੇਰੀ ਡਿਊਟੀ ਲਗਾਏਗੀ, ਮੈਂ ਉਹਦੇ ਤੇ ਹਰ ਤਰੀਕੇ ਦੇ ਨਾਲ ਪਾਬੰਦ ਰਵਾਂਗਾ ਔਰ I will try my best ਕਿ ਮੈਂ ਵੱਧ ਤੋਂ ਵੱਧ ਜਿਹੜੇ ਹੋਰ ਵੀ ਨੌਜਵਾਨ ਨੇ, ਮੇਰਾ ਪਹਿਲਾਂ ਵੀ ਉਪਰਾਲਾ ਰਿਹਾ, ਮੈਂ ਕਾਫੀ ਨੌਜਵਾਨਾਂ ਨੂੰ ਇੰਡਸਟਰੀ ਦੇ ਵਿੱਚ, ਕਿਉਂਕਿ ਬਤੌਰ ਸਪੋਰਟ ਕਿੰਗ ਇੰਡਸਟਰੀ ਦਾ ਜਨਰਲ ਮੈਨੇਜਰ ਔਰ ਯੂਨਿਟ ਹੈੱਡ ਹੁੰਦੇ ਹੋਏ ਮੈਂ ਆਪਣੇ ਪੰਜਾਬੀ ਪਹਿਲਾਂ ਵੀ ਬਹੁਤ ਸਾਰੇ ਮੁੰਡਿਆਂ ਨੂੰ, ਆਪਣੀਆਂ ਧੀਆਂ ਭੈਣਾਂ ਨੂੰ ਉੱਥੇ ਜੋਬ 'ਤੇ ਰਖਵਾ ਚੁੱਕਿਆ। ਹੋਰ ਵੀ ਜਿੱਥੇ ਜਿੱਥੇ ਕਿਤੇ ਮੇਰੇ ਨੋਨ ਜਿਹੜੇ ਟੈਕਸਟਾਈਲ ਨੇ, ਮੈਂ ਪਹਿਲਾਂ ਵੀ ਇੱਥੇ ਟੈਕਸਟਾਈਲ ਜਿਹੜੀ ਕਮੇਟੀ ਆ, ਉਹਦਾ ਵੀ ਮੈਂ ਆਲਰੇਡੀ ਮੈਂਬਰ ਆ। So I will try my best ਕਿ ਮੈਂ ਉਹਨਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਦਿਵਾਉਣ ਦੀ ਵੀ ਕੋਸ਼ਿਸ਼ ਕਰਾਂ ਔਰ ਪ੍ਰੇਰਿਤ ਕਰਾਂ ਕਿ ਉਹ ਆਪਣੇ ਇੱਥੇ ਹੀ ਰਹਿ ਕੇ ਆਪਣੇ ਸਮਾਜ ਦੀ ਤੇ ਆਪਣੇ ਦੇਸ਼ ਦੀ ਸੇਵਾ ਕਰਨ।
ਮੈਡਮ ਜੀ, ਬਤੌਰ ਸਮਾਜ ਸੇਵਕ ਤੁਹਾਡਾ ਇੱਕ ਵੱਡਾ ਨਾਂ ਆ।
ਠੀਕ।
ਅ, ਇਸ ਸੰਸਥਾ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਸੰਸਥਾਵਾਂ ਦੇ ਵਿੱਚ ਤੁਸੀਂ ਸੇਵਾ ਕਰ ਰਹੇ ਹੋ ਜਾਂ ਅ, ਸਮਾਜ ਸੇਵਾ ਕਰ ਰਹੇ ਹੋ?
ਸਰ, ਇਸ ਤੋਂ ਪਹਿਲਾਂ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ, ਲੋਕ ਭਲਾਈ ਸੇਵਾ ਸੁਸਾਇਟੀ ਜਿਹੜੀ ਆ, ਮੈਂ ਦਾਸ ਉਹਦਾ ਪ੍ਰੈਜ਼ੀਡੈਂਟ ਆ, ਜਿਹਦੇ ਵਿੱਚ ਅਸੀਂ ਇਕੱਤੀ ਸੌ ਸ਼੍ਰੀ ਚੇਤਰਾਮ ਰਤਨ ਜੀ ਨੂੰ ਦੇ ਸਹਿਯੋਗ ਦੇ ਨਾਲ ਅਸੀਂ ਸਾਰਿਆਂ ਨੇ ਇਕੱਤੀ ਸੌ ਬੂਟਾ ਉਹਦੇ ਵਿੱਚ ਲਗਾਇਆ, ਜਿਹੜਾ ਹੁਣ ਉਹਦੇ ਵਿੱਚੋਂ ਅਪਰੋਕਸੀਮੇਟ ਜਿਹੜਾ ਬਾਈ ਤੇਈ ਸੌ ਬੂਟਾ ਆ, ਉਹ ਦਰਖਤ ਵੀ ਬਣ ਰਿਹਾ, ਜਿਹਦੇ ਵਿੱਚ ਸਾਡੇ ਸ਼੍ਰੀ ਸੰਤੋਖ ਤਾਜਪੁਰੀ ਜੀ, ਹੋਰ ਸਾਡੀਆਂ ਬਹੁਤ, ਮੈਂ ਨਾਮ ਲੈਣ ਲੱਗਾ ਤੇ ਲਿਸਟ ਬਹੁਤ ਲੰਬੀ ਹੋ ਜਾਏਗੀ। ਸੋ ਸਾਡੇ ਇਹ ਸਾਰੇ ਇੱਕ ਕਮੇਟੀ ਬਣਾ ਕੇ ਅਸੀਂ ਉਹਨਾਂ ਦੀ ਦੇਖਭਾਲ ਵੀ ਕਰਦੇ, ਕਿਉਂਕਿ ਅੱਜ ਬੂਟੇ ਲਗਾਉਣੇ ਜਿੰਨੇ ਜ਼ਰੂਰੀ ਆ, ਉਹਨਾਂ ਉਹਨਾਂ ਨੂੰ ਪਾਲਣਾ ਤੇ ਸੰਭਾਲਣਾ ਵੀ ਜ਼ਰੂਰੀ ਆ। ਸੋ ਉਹਦੇ ਨਾਲ ਵੀ।
ਠੀਕ।
ਧੰਨਵਾਦ।
ਕਿ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ। ਸਾਡੇ ਬਹੁਤ ਹੀ ਸਤਿਕਾਰਯੋਗ ਕੁਲਵਿੰਦਰ ਸਿੰਘ ਜੀ, ਜੋ ਉਦਯੋਗਪਤੀ ਪਹਿਲਾਂ ਹੀ ਰਿਟਾਇਰ ਹੋ ਚੁੱਕੇ ਆ, ਅਤੇ ਇਹਨਾਂ ਨੂੰ ਅੱਜ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਬਹੁਤ ਸੁਣਨ ਨੂੰ ਮਿਲੀਆਂ ਵੀ ਨਵਾਂ ਸ਼ਹਿਰ, ਬੰਗਾ, ਪੂਰੇ ਪੰਜਾਬ ਦੇ ਵਿੱਚ ਇਹ ਆਪਣੀਆਂ ਸਮਾਜ ਪ੍ਰਤੀ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਨੂੰ ਮੁੱਖ ਰੱਖਦੇ ਹੋਏ ਸਾਡੇ ਨੈਸ਼ਨਲ ਚੇਅਰਮੈਨ ਚੇਤਰਾਮ ਰਤਨ ਜੀ ਵੱਲੋਂ ਇਹਨਾਂ ਨੂੰ ਆਲ ਇੰਡੀਆ ਹਿਊਮਨ ਰਾਈਟਸ ਕੌਂਸਲ ਦੇ ਨਾਲ ਅੱਜ ਜੋੜਿਆ ਗਿਆ। ਇਹਨਾਂ ਨੂੰ ਪੰਜਾਬ ਦਾ ਇੰਡਸਟਰੀ ਵਿੰਗ ਦਾ ਚੇਅਰਮੈਨ ਅਸੀਂ ਨਿਯੁਕਤ ਕੀਤਾ ਆ ਅਤੇ ਇਹਨਾਂ ਨਾਲ ਹੀ ਡਾਕਟਰ ਕੁਲਵਿੰਦਰ ਸਿੰਘ, ਜਿਹੜੇ ਯੂਥ ਦੇ ਚੇਅਰਮੈਨ ਪੰਜਾਬ ਨਿਯੁਕਤ ਕੀਤੇ ਆ ਅਸੀਂ, ਉਹਨਾਂ ਦੇ ਨਾਲ ਹੀ ਮੈਡਮ ਸਰਬ ਸਰਬਜੀਤ ਕੌਰ, ਲਹਾਰਾ ਤੋਂ, ਜਿਨ੍ਹਾਂ ਨੂੰ ਐਸਸੀ ਵਿੰਗ ਦਾ ਪੰਜਾਬ ਦਾ ਮਹਿਲਾ ਵਿੰਗ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਸਾਡੇ ਕੌਮੀ ਪ੍ਰਧਾਨ ਮੈਡਮ ਪਵਨਜੀਤ ਕੌਰ ਮਾਨ ਵੱਲੋਂ ਅਤੇ ਕੁਲਵਿੰਦਰ ਸਿੰਘ ਜੀ ਭਰਾਟਾ ਜੀ ਵੱਲੋਂ ਕਾਫੀ ਮੀਟਿੰਗ ਦੇ ਵਿੱਚ ਸਾਨੂੰ ਸੁਣਨ ਨੂੰ ਮਿਲਿਆ ਕਿ ਬਹੁਤ ਵਧੀਆ ਇਹਨਾਂ ਨੇ ਸ਼ਲਾਘਾਯੋਗ ਕੰਮ ਕੀਤੇ ਆ। ਮੈਂ ਇਹਨਾਂ ਨੂੰ ਵਧਾਈ ਦਿੰਦਾ ਆ ਆਪਣੀ ਆਲ ਇੰਡੀਆ ਹਿਊਮਨ ਰਾਈਟਸ ਦੀ ਸਮੁੱਚੀ ਟੀਮ ਵੱਲੋਂ ਅਤੇ ਸਾਰੇ ਹੀ ਇਹਨਾਂ ਦੇ ਮੁੱਖ ਮਹਿਮਾਨਾਂ ਦਾ, ਜਿਹੜੇ ਰਿਟਾਇਰ ਅਫਸਰ ਸਾਹਿਬਾਨ ਇੱਥੇ ਅੱਜ ਇਸ ਮੀਟਿੰਗ ਦੇ ਵਿੱਚ ਜਿਨ੍ਹਾਂ ਨੇ ਭਾਗ ਲਿਆ, ਸਾਡੀ ਮੀਟਿੰਗ ਨੂੰ ਚਾਰ ਚੰਦ ਲਾਏ ਆ, ਉਹਨਾਂ ਦਾ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਆਸ ਕਰਦੇ ਹਾਂ ਅਸੀਂ ਕੁਲਵਿੰਦਰ ਸਿੰਘ ਭਰਾਟਾ ਜੀ ਤੋਂ ਕਿ ਆਲ ਇੰਡੀਆ ਹਿਊਮਨ ਰਾਈਟਸ ਕੌਂਸਲ ਦੀ ਜਿਹੜੀ ਗਤੀਵਿਧੀਆਂ ਨੇ, ਉਹਨਾਂ ਵਿੱਚ ਵੱਧ ਚੜ੍ਹ ਕੇ, ਜਿਹੜਾ ਕਿ ਸਮਾਜ ਦੇ ਵਿੱਚ ਪਹਿਲਾਂ ਹੀ ਯੋਗਦਾਨ ਪਾ ਰਹੇ ਨੇ, ਕਿ ਆਲ ਇੰਡੀਆ ਹਿਊਮਨ ਰਾਈਟਸ ਦੀ ਆਵਾਜ਼ ਘਰ ਘਰ ਬੁਲੰਦ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਸ ਤਰ੍ਹਾਂ ਨਾ ਇੱਧਰ।
ਸਾਹਮਣੇ
ਇੱਧਰ ਇੱਧਰ ਕਰੇਗਾ, ਉੱਧਰ ਜਾਂਦਾ।
ਆਇਓ ਮੈਡਮ, ਆਓ ਆਓ ਤੁਸੀਂ।
ਫੜੋ ਮੈਡਮ।
ਪਾ ਤਾਂ ਲੈਂਦੇ, ਪਰ ਪੂਰੀ ਪ੍ਰੋਸੈਸ ਕਰ ਲੈਣ ਦਿਓ, ਬਾਅਦ ਚ ਕਰ ਲਓ ਯਾਰ।
ਲਿਆਓ ਜੀ ਸ਼ੀਲਡ ਗਿੱਲ ਸਾਹਿਬ। ਲਿਆਓ।
ਜਾਈ ਜਾਓ ਤਾਂ ਸਾਰੇ ਹੁਣ ਜਾਈ ਜਾਓ।
ਹੁਣ ਸਨਮਾਨ ਤਾਂ ਕਰ ਲਓ ਜੀ, ਫਿਰ ਆਪਾਂ ਸਾਰਿਆਂ ਦੀ ਇਕੱਠੀ ਫੋਟੋ ਵੱਡੀ ਕਰ ਲਓ।